ਮਾਨਯੋਗ ਸ਼੍ਰੀ ਗਰਮਜੀਤ ਸਿੰਘ ਐਸਐਸਪੀ ਸਭ ਜਨਰਲ ਦੇ ਹਦੀ ਜੀ ਦੇ ਦਸ਼ਾ ਨਿਰਦੇਸ਼ਾਂ ਦੇ ਤਹਿਤ ਥਰਣਾ ਬਿਲਗੇ ਦੇ ਇੰਸਪੈਕਟਰ ਤੇ ਉਹਨਾਂ ਟੀਮ ਵੱਲੋਂ ਕਮਰਸ਼ੀਅਲ ਰਿਕਵਰੀ ਦੇ ਵਿੱਚ ਦੋ ਦੋਸ਼ੀ ਜਿਹੜੇ ਆ ਬੁਰਜੋ ਸੰਦੇ ਜਿਹੜੇ ਉਹ ਰਿਸ਼ਟਾਰਕ ਕੀਤੇ ਗਏ ਆ ਜਿਨ੍ਹਾਂ ਕੋਲੋਂ 250 ਜਿਹੜੀ ਨਸ਼ੀਲੀ ਗੋਲੀ ਬਰਾਮਦ ਕੀਤੀ ਗਈ ਹੈਗੀ ਆ ਇਹ ਇਹਨਾਂ ਦਾ ਨਾਮ ਹੈਗਾ ਸੁਖਦੀਪ ਸਿੰਘ ਹੈਗਾ ਤੇ ਸਰਬਜੀਤ ਸਿੰਘ ਇਹ ਦੋਨੋਂ ਨੂੰ ਰੈਸਟ ਕਰ ਲਿਆ ਗਿਆ ਤੇ ਇਹਨਾਂ ਦਾ ਪੁਲਿਸ ਰਿਮਾਨ ਹਾਸਲ ਕੀਤਾ ਜਾ ਰਿਹਾ ਹੈਗਾ ਇਤੇ ਮੇਰੇ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਜਿਹੜੀਆਂ ਇਨੀਆਂ ਕਮਰਸ਼ੀਅਲ ਰਿਕਵਰੀ ਦੀਆਂ ਰਿਕਵਰੀ ਦੀਆਂ ਇਹਨਾਂ ਕੋ ਗੋਲੀਆਂ ਬਰਾਮਦ ਹੋਈਆਂ ਨਸ਼ੀਲੀਆਂ ਇਹਨਾਂ ਦੇ ਬੈਕਵਰਡ ਲਿੰਕ ਵੀ ਪਤਾ ਕਲੀਅਰ ਕਰਾਂਗੇ ਦੌਰਾਨੇ ਰਿਮਾਂਡ ਤੇ ਇਹਨਾਂ ਦੇ ਫਾਰਵਰਡ ਲਿੰਕ ਵੀ ਅਸੀਂ ਕਲੀਅਰ ਕੀਤੀ ਜਾਣਗੇ ਇਹ 26 ਤਰੀਕ ਤੋਂ ਬਾਅਦ ਜਦੋਂ ਦਾ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ ਦੇ ਤਹਿਤ ਅਸੀਂ ਥਾਣਾ ਬਿਲਗਾ ਪੁਲਿਸ ਨੇ ਜਿਹੜੇ 7 ਮਕਦਮੇ ਜਿਹੜੇ ਦਰਜ ਕੀਤੇ ਨੇ ਇਹਦੇ ਵਿੱਚ ਅਸੀਂ 10 ਦੋਸ਼ੀ ਜਿਹੜੇ ਨੇ ਉਹ ਸਲਾਖਾਂ ਦੇ ਪਿੱਛੇ ਭੇਜੇ ਨੇ ਤੇ ਇਹ ਇਹਦੇ ਵਿੱਚ ਇੱਕ ਕਾਰ ਸੈਂਟਰੋ ਬਰਾਮਦ ਕੀਤੀ ਗਈ ਸੀ ਤੇ ਤਿੰਨ ਵਹਨਕਲ ਜਿਹੜੇ ਆ ਮੋਟਰਸਾਈਕਲ ਉਹ ਵੀ ਜਿਹੜੇ ਉਹ ਬਰਾਮਦ ਕੀਤੇ ਗਏ ਨੇ ਇਹ ਸਾਡੀ ਮਹਿਮ ਜਿਹੜੀ ਨਸ਼ਿਆਂ ਦੇ ਵਿਰੋਧ ਇਸ ਤਰ੍ਹਾਂ ਹੀ ਜਾਰੀ ਰਹੇਗੀ ਸਾਡੇ ਦੋਸ਼ੀ ਗ੍ਰਿਫਤਾਰ ਕੀਤੇ ਕੁਝ ਪਤਾ ਲੱਗਾ ਕਿੱਥੋਂ ਲੈ ਕੇ ਆਉਂਦੇ ਆ ਇਹ ਸਮਾਨ ਦਵਾਈ ਕਰਦੇ ਇਹ ਇਹ ਜਿਹੜਾ ਪਿੰਡ ਹੈਗਾ ਇਹ ਬੁਰਜੋਸਨ ਨੂੰ ਸੰਬੰਧ ਰੱਖਦੇ ਨੇ ਇਹਨਾਂ ਦੇ ਬੈਕਵਰਡ ਲਿੰਕ ਜਿਹੜੇ ਆ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਰਹੇ ਆ ਇਹਨਾਂ ਨੂੰ ਮਾਂਜੋਗ ਅਦਾਲਤ 'ਚ ਪੇਸ਼ ਕਰਕੇ ਉਸ ਤੋਂ ਬਾਅਦ ਅਸੀਂ ਕਲੀਅਰ ਕਰਾਂਗੇ ਵੀ ਇਹ ਕਿੱਥੋਂ ਆਸ਼ਾ ਲੱਗ ਜਾਂਦੀ ਸੀ ਤੋ ਪਹਿਲਾਂ ਵੀ ਇਹਨਾਂ ਦੇ ਕੋਈ ਫਰਚਾ ਦਰਜ ਹੈ? ਹਾਂਜੀ ਇਹਨਾਂ ਦੇ ਪਹਿਲਾਂ ਇੱਕ ਤੇ ਦੋਸ਼ੀ ਤੇ 5 ਐਫ ਆਰ ਦਰਜ ਤੇ ਇੱਕ ਤੇ ਇੱਕ ਐਫ ਆਰ ਦਰਜ ਹੈਗਾ। ਇਹਨਾਂ ਦੀ ਪਿਸ਼ੋਕਰ ਜਿਹੜੀ ਆ ਉਹ ਜੀ ਨਸ਼ਿਆਂ ਦਾ ਗ੍ਰਸਤਾ ਕੀ ਹੈ ਜੀ। ਜਿਹਦਾ ਸਾਰ ਨੂੰ ਚਾਹਿਆ ਪ੍ਰੋਪਰਟੀ ਟੈਕ ਦਾ ਕੁਛ ਆਇਆ ਇਹਨਾਂ ਦਾ ਇਦਾਂ। ਇਹ ਜੇ ਇਹਨਾਂ ਦਾ ਇਹਨਾਂ ਦੇ ਕਮਰਸ਼ੀਅਲ ਕਵੀ ਦੇ ਵਿੱਚ ਆ ਜਾਣ ਤੋਂ ਬਾਅਦ ਆ ਇਹਨਾਂ ਦੀ ਜਿਹੜੀ ਜਾਇਦਾਦ ਜਿਹੜੀ ਨਸ਼ਿਆਂ ਤੋਂ ਇਹਨਾਂ ਨੇ ਤਿਆਰ ਕੀਤੀ ਹੈਗੀ ਆ ਬਣਾਈ ਆ ਉਹ ਉਹਨੂੰ ਉਹਦੇ ਉਹਦੇ ਤੇ ਕਾਰਵਾਈ ਕੀਤੀ ਚਲੇਗੀ। ਥਰਡ ਹੱਫਟਾ। ਸਰ ਇੱਕ ਕਹਿੰਦਾ ਸਵਾਲ ਆ ਵੀ ਇਹ ਜਿਹੜੀ ਦੋਸ਼ੀ ਆ ਤੇ ਜ਼ਮਾਨਤ ਤੇ ਆ ਕੇ ਫਿਰ ਉਹੀ ਕੰਮ ਕਰਦੇ ਆ। ਮਦਰ ਕਿ ਨਸ਼ਾ ਵੇਚ ਰਿਹਾ ਪਰ ਉਹਦੇ ਤੇ ਫਿਰ ਪੁਲਿਸ ਅੱਗੇ ਕੀ ਕਾਰਵਾਈ ਕਰਨਾ ਚਾਹੁੰਦੀ ਹੈ ਇਹਦੇ ਵਿੱਚ ਜਦੋਂ ਇਹ ਦੁਬਾਰਾ ਵੇਚਦੇ ਆ ਨਸ਼ਾ ਆ ਕੇ ਤੇ ਇਹਨਾਂ ਦੇ ਵੱਖਰੀ ਧਾਰਾ ਹੁੰਦੀ ਹੈ ਉਹ ਵਿੱਚ ਐਡ ਕਰਦੇ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ 111 ਬੀ ਐਨ ਐਸ ਦੀ ਪ੍ਰੋਵੀਜ਼ਨ ਹੈਗੀ ਆ ਵੀ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਕਰਦੇ ਨਸ਼ਿਆਂ ਦੇ ਵਿਰੁੱਧ ਉਹ اسی ਧਾਰਾ ਇਹਨਾਂ ਤੇ ਫਿਰ ਲਗਾਉਂਦੇ ਆ ਜੀ ਹੁਣ ਤੱਕ ਕਿੰਨੇ ਪਰਚਿਆਂ ਚ ਇਹ ਜਿਹੜੀ ਧਾਰਾ ਤੁਸੀਂ ਲਾਈ ਜਾ कि ਅਸੀਂ ਹੁਣ ਪਿਛੇ ਵੀ ਲਾਈ ਸੀ ਸਰੀ ਸਬਡਿਵੀਜ਼ਨ ਦੇ ਵਿੱਚ ਦੋ ਤਿੰਨ ਹੁਣ ਨਿਊਲੀ ਜਿਹੜਾ ਇਸ ਇਸ ਮਕਦਮੇ ਦੇ ਵਿੱਚ ਅਸੀਂ 111 ਵੀਐਨਐਸ ਐਡ ਕੀਤੀ ਹੈਗੀ ਹੈ ਜੀ ਇਹਦੇ ਵਿੱਚ ਮਿਨੀਮਮ ਸਜ਼ਾ ਜਿਹੜੀ ਉਹ 10 ਸਾਲ ਦੀ ਹੈ ਜਿਸ ਤਰ੍ਹਾਂ ਇਹ ਜਿਹੜਾ ਸਰਕਾਰ ਦੀ ਮਹਮ ਚੱਲਦੀ ਹੈ ਨਸ਼ਿਆਂ ਦੇ ਖਿਲਾਫ ਇਹ ਪਿਛਲੇ ਦਿਨਾਂ ਜਿਹੜੀਆਂ ਇਹ 10 ਗ੍ਰਾਮੀਆਂ ਜਿਹੜੀਆਂ ਘਰਾਂ ਦੀਆਂ ਰਹਿਚਾਂ ਜਿਹੜੀਆਂ ਤੋੜਨ ਦੀ ਚੱਲ ਰਹੀ ਹੈ ਮਹਮ ਇਹਨੂੰ ਲੈ ਕੇ ਥਾਣਾ ਬਿਲਗਾ ਦੇ ਵਿੱਚ ਵੀ ਕੋਈ ਇਦਾਂ ਦਾ ਆਉਣ ਵਾਲੇ ਦਿਨਾਂ 'ਚ ਕੋਈ ਦੇਖਣਾ ਪਊਗਾ ਪ੍ਰੋਬਲਮ ਸਬਡਿਵੀਜ਼ਨ ਫਲੋਰ ਦੇ ਵਿੱਚ ਅਸੀਂ ਥਾਣਾ ਫਲੋਰ ਵਿੱਚ ਦੋ ਘਰ ਡਿਵਾਲਿਸ਼ ਕੀਤੇ ਸੀ ਜਿਹੜੇ ਨਸ਼ਿਆਂ ਦੀ ਤੋਂ ਬਣਾਏ ਗਏ ਸੀ ਤੇ ਉਹ ਪੰਚਾਇਤੀ ਲੈਂਡ ਸੀ ਇੱਥੇ ਵੀ ਅਸੀਂ ਇੱਕ ਘਰ ਸ਼ਨਾਖਤ ਕਰ ਚੁੱਕੇ ਹੈਗੇ ਆ ਤੇ ਉਹਦੇ ਤੇ ਕਾਰਵਾਈ ਜਦੋਂ